ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। Canada ਨੇ ਸਖਤ ਕੀਤੇ ਵੀਜ਼ਾ ਨਿਯਮ, 80% ਭਾਰਤੀਆਂ ਦੇ ਵੀਜ਼ੇ ਹੋਏ ਰੱਦ। ਸ਼ਰਨਾਰਥੀਆਂ ਦੀ ਗੋਪਨੀਯਤਾ ਖਤਰੇ ਦੇ ਵਿੱਚ, ਸ਼ਰਨਾਰਥੀ ਡੇਟਾ ਕਰਕੇ ਸੁਰੱਖਿਆ ਵਿਗੜੀ। ਵੈਸਟ ਜੈਟ ਦੀ ਉਡਾਨ ਖਾਲੀ ਕਰਵਾਈ, ਕੈਰੇਬੀਅਨ ਦੇ ਵਿੱਚ ਹੋਈ ਸੀ ਐਮਰਜੈਂਸੀ ਲੈਂਡਿੰਗ। ਦਫ਼ਤਰਾਂ ਲਈ ਵਧੀ ਜਗ੍ਹਾ ਦੀ ਮੰਗ, ਕਿਰਾਏਦਾਰਾਂ ਨੂੰ ਘੱਟ ਕੀਤਾ ਪ੍ਰੋਤਸਾਹਨ। ਹੁਣ ਖਬਰਾਂ ਵਿਸਥਾਰ ਦੇ ਨਾਲ। Canada ਦੇ ਵੀਜ਼ਾ ਨਿਯਮ ਹੋਰ ਸਖਤ ਹੁੰਦੇ ਜਾ ਰਹੇ ਨੇ। ਵੱਖ-ਵੱਖ ਦੇਸ਼ਾਂ ਦੇ ਵੀਜ਼ਾ ਵੱਡੀ ਗਿਣਤੀ 'ਚ ਰੱਦ ਕੀਤੇ ਜਾ ਰਹੇ ਨੇ ਤੇ ਗਿਣਤੀ ਭਾਰਤੀਆਂ ਦੀ ਵੀ ਕਿਤੇ ਥੋੜੀ ਨਹੀਂ। 80% ਭਾਰਤੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ, ਜਿਸ ਪਿੱਛੇ ਬਹੁਤ ਵੱਡੇ ਵੱਡੇ ਕਾਰਨ ਦੱਸੇ ਗਏ। Canada ਸਰਕਾਰ ਨੇ ਵਿਦਿਆਰਥੀ ਵੀਜ਼ਿਆਂ ਲਈ ਨਵੇਂ ਸਖਤ ਨਿਯਮ ਲਾਗੂ ਕੀਤੇ ਨੇ, ਜਿਸ ਕਾਰਨ 2025 'ਚ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਲੱਗਾ ਹੈ। ਸਰਕਾਰੀ ਡਾਟਾ ਮੁਤਾਬਿਕ ਇਸ ਸਾਲ ਲਗਭਗ 62% ਵੀਜ਼ਾ ਅਰਜ਼ੀਆਂ ਰੱਦ ਹੋਈਆਂ, ਜਦਕਿ ਭਾਰਤੀ ਵਿਦਿਆਰਥੀਆਂ ਲਈ ਇਹ ਅੰਕੜਾ ਹੋਰ ਵੀ ਚਿੰਤਾਜਨਕ ਹੈ। ਉਹਨਾਂ 'ਚੋਂ ਕਰੀਬ 80% ਅਰਜ਼ੀਆਂ ਖਾਰਜ ਕਰ ਦਿੱਤੀਆਂ ਗਈਆਂ। ਨਵੀਆਂ ਸ਼ਰਤਾਂ ਮੁਤਾਬਿਕ ਹੁਣ ਵਿਦਿਆਰਥੀਆਂ ਨੂੰ ਆਪਣੀ ਆਰਥਿਕ ਸਥਿਤੀ ਸਾਬਤ ਕਰਨ ਲਈ ਘੱਟੋ-ਘੱਟ 20,635 ਕੈਨੇਡੀਅਨ ਡਾਲਰ ਦਿਖਾਉਣੇ ਪੈਂਦੇ ਨੇ। ਨਾਲ ਹੀ ਪੜ੍ਹਾਈ ਦੀ ਸਪਸ਼ਟ ਯੋਜਨਾ ਤੇ ਸਾਰੇ ਕਾਗਜ਼ਾਤ ਬਿਨਾਂ ਗਲਤੀ ਦੇ ਪੇਸ਼ ਕਰਨੇ ਲਾਜ਼ਮੀ ਹੋ ਗਏ ਨੇ। ਪਹਿਲਾਂ ਮੌਜੂਦਾ ਸਟੂਡੈਂਟ ਡਾਇਰੈਕਟ ਸਟਰੀਮ ਵਰਗੀ ਤੇਜ਼ ਪ੍ਰਕਿਰਿਆ ਵੀ ਹੁਣ ਬੰਦ ਕਰ ਦਿੱਤੀ ਗਈ ਹੈ, ਜਿਸ ਨਾਲ ਅਰਜ਼ੀਆਂ ਦੇ ਨਤੀਜੇ ਆਉਣ 'ਚ ਹੋਰ ਸਮਾਂ ਲੱਗਣ ਲੱਗਾ ਹੈ। ਕੈਨੇਡੀਅਨ ਸਰਕਾਰ ਨੇ 2025 ਲਈ ਵੀਜ਼ਿਆਂ ਦੀ ਗਿਣਤੀ ਵੀ ਘਟਾ ਦਿੱਤੀ ਹੈ। ਬੀਤੇ ਸਾਲ ਦੇ ਮੁਕਾਬਲੇ ਇਸ ਵਾਰ ਲਗਭਗ 10% ਘੱਟ, ਯਾਨੀ ਕਿ 4,37,000 ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾਈ ਗਈ ਹੈ। ਨਾਲ ਹੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮਿਲਣ ਵਾਲੇ ਵਰਕ ਪਰਮਿਟ ਲਈ ਭਾਸ਼ਾ ਦੀ ਯੋਗਤਾ ਨੂੰ ਵੀ ਕਾਫੀ ਸਖਤ ਕਰ ਦਿੱਤਾ ਗਿਆ ਹੈ। ਯੂਨੀਵਰਸਿਟੀ ਦੇ ਵਿਦਿਆਰਥੀਆਂ ਲਈ ਹੁਣ B2 level ਅਤੇ ਕਾਲਜ ਵਿਦਿਆਰਥੀਆਂ ਲਈ ਘੱਟੋ-ਘੱਟ B1 level ਲਾਜ਼ਮੀ ਕੀਤਾ ਗਿਆ ਹੈ। ਇਹ ਨਵੀਆਂ ਪਾਬੰਦੀਆਂ ਭਾਰਤੀ ਵਿਦਿਆਰਥੀਆਂ ਅਤੇ Canada ਦੀਆਂ ਸਿੱਖਿਆ ਸੰਸਥਾਵਾਂ ਦੋਵਾਂ ਦੇ ਲਈ ਚੁਣੌਤੀ ਬਣ ਗਈਆਂ ਨੇ। ਪਿਛਲੇ ਸਾਲ Canada 'ਚ 1 ਮਿਲੀਅਨ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀ ਸਨ, ਜਿਨ੍ਹਾਂ 'ਚੋਂ ਸਭ ਤੋਂ ਵੱਡਾ ਹਿੱਸਾ ਭਾਰਤ ਤੋਂ ਸੀ। ਹੁਣ ਵੀਜ਼ਾ ਰੱਦ ਹੋਣ ਨਾਲ ਕਈ ਪਰਿਵਾਰਾਂ ਦੇ ਸੁਪਨੇ ਟੁੱਟ ਰਹੇ ਨੇ ਤੇ ਯੂਨੀਵਰਸਿਟੀਆਂ ਨੂੰ ਵੀ ਆਪਣੇ ਦਾਖਲਿਆਂ 'ਚ ਕਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਨਾਲ ਹੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਘਾਟਾ ਝੱਲਣਾ ਪੈ ਸਕਦਾ ਹੈ, ਜਿਸ ਕਾਰਨ ਕੁਝ ਯੂਨੀਵਰਸਿਟੀਆਂ ਨੇ ਆਪਣੇ ਸਟਾਫ ਦੇ ਵਿੱਚ ਛਾਂਟੀ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ। ਤੇ ਉਧਰ ਫੈਡਰਲ ਏਜੰਸੀਆਂ ਸ਼ਰਨ ਪ੍ਰਣਾਲੀ ਦੇ ਸੁਧਾਰ ਤੇ ਪ੍ਰਾਈਵੇਸੀ ਸੁਰੱਖਿਆ ਨੂੰ ਵਿਗਾੜ ਰਹੀਆਂ ਨੇ। ਸ਼ਰਨਾਰਥੀ ਡੇਟਾ ਨੂੰ ਜੋਖਿਮ ਦੇ ਵਿੱਚ ਪਾਇਆ ਜਾ ਰਿਹਾ। ਵਕੀਲਾਂ ਦਾ ਕਹਿਣਾ ਹੈ ਕਿ 68 ਮਿਲੀਅਨ ਡਾਲਰ ਦੇ ਪ੍ਰੋਜੈਕਟ ਦੇ ਵਿੱਚ ਪ੍ਰਾਈਵੇਸੀ ਜਾਂਚਾਂ ਦੀ ਘਾਟ ਰੈੱਡ ਫਲੈਗ ਖੜੇ ਕਰ ਰਹੀ ਹੈ, ਯਾਨੀ ਕਿ ਜਿੰਨੇ ਵੀ ਅਸਾਈਲਮ ਸੀਕਰਸ ਆ ਰਹੇ ਨੇ, ਸ਼ਰਨਾਰਥੀ ਆ ਰਹੇ ਨੇ, ਰਿਫਿਊਜੀ ਆ ਰਹੇ ਨੇ, ਉਹਨਾਂ ਦਾ ਡਾਟਾ ਜੋਖਮ ਦੇ ਵਿੱਚ ਪਾਇਆ ਜਾ ਰਿਹਾ, ਉਹਨਾਂ ਦੀ ਪ੍ਰਾਈਵੇਸੀ ਲੀਕ ਹੋ ਰਹੀ ਹੈ।
Canada ਦੀ CBC news ਨੂੰ ਪਤਾ ਲੱਗਾ ਹੈ ਕਿ Canada ਦੇ ਸ਼ਰਨ ਪ੍ਰਣਾਲੀ ਨੂੰ ਸੁਧਾਰਨ ਲਈ 68 ਮਿਲੀਅਨ ਡਾਲਰ ਦੇ ਪ੍ਰੋਜੈਕਟ ਤੇ ਭਾਈਵਾਲੀ ਕਰਨ ਵਾਲੀਆਂ ਤਿੰਨ ਸਰਕਾਰੀ ਏਜੰਸੀਆਂ ਸਾਲਾਂ ਤੋਂ ਲਾਜ਼ਮੀ ਗੋਪਨੀਯਤਾ ਸੁਰੱਖਿਆ ਟੈਸਟਾਂ ਨੂੰ ਪੂਰਾ ਕਰਨ 'ਚ ਅਸਫਲ ਰਹੀਆਂ ਨੇ, ਜਦੋਂ ਇਹ ਪ੍ਰੋਜੈਕਟ ਲਾਗੂ ਕੀਤਾ ਜਾ ਰਿਹਾ ਸੀ। ਵਕੀਲਾਂ ਦਾ ਕਹਿਣਾ ਹੈ ਕਿ ਗੋਪਨੀਯਤਾ ਸੁਰੱਖਿਆ ਦੀ ਘਾਟ ਰੈੱਡ ਫਲੈਗ ਨੂੰ ਖੜ੍ਹਾ ਕਰ ਰਹੀ ਹੈ ਅਤੇ ਇਸ ਨਾਲ ਸ਼ਰਨਾਰਥੀ ਦਾਅਵੇਦਾਰਾਂ ਦੇ ਡੇਟਾ ਤੇ ਅਰਜ਼ੀਆਂ ਨੂੰ ਖਤਰਾ ਹੋ ਸਕਦਾ ਹੈ। Immigration, Refugees and Citizenship Canada, Canada Border Services Agency ਤੇ ਇਮੀਗ੍ਰੇਸ਼ਨ ਐਂਡ ਰਿਫਿਊਜੀ ਬੋਰਡ ਨੇ ਸ਼ਰਨ ਅੰਤਰ ਕਾਰਜਸ਼ੀਲਤਾ ਪ੍ਰੋਜੈਕਟ ਤੇ ਇਕੱਠੇ ਕੰਮ ਕੀਤਾ, ਜੋ ਸ਼ਰਨ ਪ੍ਰਣਾਲੀ ਨੂੰ ਇੱਕ ਵਧੇਰੇ ਕੁਸ਼ਲ ਡਿਜੀਟਲ ਦੇ ਵਿੱਚ ਬਦਲ ਦੇਵੇਗਾ ਅਤੇ ਪੈਂਡਿੰਗ ਸ਼ਰਨ ਅਰਜ਼ੀਆਂ ਦੇ ਲਗਾਤਾਰ ਵਧ ਰਹੇ ਬੈਕਲੌਗ ਨੂੰ ਹੱਲ ਕਰੇਗਾ। ਇਹ ਬੈਕਲੌਗ ਮੌਜੂਦਾ ਸਮੇਂ 'ਚ 2,90,000 ਤੋਂ ਵੱਧ ਹੈ। ਇਸ ਸਾਲ ਦੇ ਸ਼ੁਰੂ 'ਚ CBC ਨੇ ਰਿਪੋਰਟ ਦਿੱਤੀ ਸੀ ਕਿ ਇਹ ਪ੍ਰੋਜੈਕਟ 2019 'ਚ ਸ਼ੁਰੂ ਹੋਇਆ ਸੀ। ਇਸ ਨੂੰ 2024 'ਚ ਸਮੇਂ ਤੋਂ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਜਿਸ ਨੂੰ CBSA ਨੇ ਅਣਕਿਆਸਿਆ ਕਦਮ ਕਿਹਾ ਸੀ। ਹੁਣ ਜਾਣਕਾਰੀ ਤੱਕ ਪਹੁੰਚ ਕਾਨੂੰਨ ਰਾਹੀਂ ਪ੍ਰਾਪਤ ਦਸਤਾਵੇਜ਼ ਦਰਸਾਉਂਦੇ ਨੇ ਕਿ ਪ੍ਰੋਜੈਕਟ ਲਈ ਬਕਾਇਆ ਗੋਪਨੀਯਤਾ ਪ੍ਰਭਾਵ ਮੁਲਾਂਕਣ ਸਨ, ਜਿਸ ਨੂੰ ਚੁੱਪਚਾਪ ਰੱਦ ਕਰ ਦਿੱਤਾ ਗਿਆ ਸੀ ਜਦੋਂ ਇਹ ਸਿਰਫ 64% ਪੂਰਾ ਹੋਇਆ ਸੀ। ਇੱਕ ਸਰਕਾਰੀ ਡਿਜੀਟਲ ਗੋਪਨੀਯਤਾ ਪਲੇਬੁੱਕ ਦੇ ਅਨੁਸਾਰ ਇੱਕ PIA ਇੱਕ ਨੀਤੀ ਪ੍ਰਕਿਰਿਆ ਹੈ ਜੋ ਸੰਭਾਵੀ ਗੋਪਨੀਯਤਾ ਜੋਖਮਾਂ ਦੀ ਪਛਾਣ ਕਰਨ, ਮੁਲਾਂਕਣ ਕਰਨ ਅਤੇ ਉਹਨਾਂ ਨੂੰ ਵਾਪਰਨ ਤੋਂ ਪਹਿਲਾਂ ਘਟਾਉਣ ਲਈ ਹੈ। ਗਾਈਡ ਕਹਿੰਦੇ ਨੇ ਕਿ ਇਹ ਸਾਰੇ ਕਦਮ ਪਹਿਲਕਦਮੀ ਦੀ ਸ਼ੁਰੂਆਤ ਤੋਂ ਪਹਿਲਾਂ ਪੂਰੇ ਕਰਨ ਦੀ ਲੋੜ ਹੈ। ਭਾਵੇਂ ਇੰਟਰਓਪਰੇਬਿਲਿਟੀ ਪ੍ਰੋਜੈਕਟ ਨੂੰ ਹੁਣ ਰੱਦ ਕਰ ਦਿੱਤਾ ਗਿਆ ਹੈ, ਇਸ ਨੇ ਡਿਜੀਟਲ ਤੌਰ ਤੇ ਡੇਟਾ ਇਕੱਠਾ ਕਰਨ ਤੇ ਵਰਤਣ ਦੇ ਤਰੀਕੇ 'ਚ ਬਦਲਾਅ ਲਾਗੂ ਕੀਤੇ ਨੇ, ਯਾਨੀ ਕਿ PIAs ਨੂੰ ਪੂਰਾ ਕਰਨਾ ਉਸ ਜੋਖਮ ਪਛਾਣ ਪ੍ਰਕਿਰਿਆ ਦਾ ਇੱਕ ਜ਼ਰੂਰੀ ਹਿੱਸਾ ਬਣਿਆ ਹੋਇਆ ਹੈ। ਵਿਭਾਗਾਂ ਨੇ CBC ਨੂੰ ਈਮੇਲ ਰਾਹੀਂ ਦੱਸਿਆ ਹੈ ਕਿ ਗੋਪਨੀਯਤਾ ਮੁਲਾਂਕਣ ਹਜੇ ਵੀ ਅਧੂਰੇ ਨੇ। IRCC ਨੇ ਆਖਿਆ ਹੈ ਕਿ ਉਹ ਇਸ ਸਮੇਂ PIA ਦੇ ਆਪਣੇ ਹਿੱਸੇ ਦਾ ਖਰੜਾ ਤਿਆਰ ਕਰ ਰਿਹਾ ਹੈ ਅਤੇ ਉਮੀਦ ਕਰਦਾ ਹੈ ਕਿ 2025 ਦੇ ਅੰਤ ਤੱਕ ਪੂਰਾ ਹੋ ਜਾਵੇਗਾ। Canada ਦੇ ਖਜ਼ਾਨਾ ਬੋਰਡ ਸਕੱਤਰੇਤ ਦੇ ਨਿਰਦੇਸ਼ਾਂ ਅਨੁਸਾਰ ਇਹ ਗੋਪਨੀਯਤਾ ਸਿਹਤ ਜਾਂਚ ਪ੍ਰੋਜੈਕਟਾਂ ਨੂੰ ਸ਼ੁਰੂ ਕਰਨ ਜਾਂ ਅਪਡੇਟ ਕਰਨ ਤੋਂ ਪਹਿਲਾਂ ਕੀਤੀ ਜਾਣੀ ਚਾਹੀਦੀ ਸੀ, ਉਹਨਾਂ ਮਾਮਲਿਆਂ ਦੇ ਵਿੱਚ ਜਿੱਥੇ ਕੋਈ ਸੰਸਥਾ ਪ੍ਰਸ਼ਾਸਕੀ ਕਾਰਨਾਂ ਕਰਕੇ ਜਾਣਕਾਰੀ ਇਕੱਠੀ ਕਰਨ ਤੇ ਵਰਤਣ ਦੇ ਤਰੀਕੇ ਨੂੰ ਮਹੱਤਵਪੂਰਨ ਤੌਰ ਤੇ ਸੋਧਣ ਦੀ ਯੋਜਨਾ ਬਣਾ ਰਹੀ ਹੈ। ਸ਼ਰਨ ਅੰਤਰ ਕਾਰਜਸ਼ੀਲਤਾ ਪ੍ਰੋਜੈਕਟ ਨੇ ਇੱਕ ਆਨਲਾਈਨ ਸ਼ਰਨਾਰਥੀ ਅਰਜ਼ੀ ਪ੍ਰਕਿਰਿਆ ਬਣਾਈ ਹੈ, ਜੋ ਕਾਗਜ਼ੀ ਅਰਜ਼ੀਆਂ ਤੋਂ ਇੱਕ ਮਹੱਤਵਪੂਰਨ ਤਬਦੀਲੀ ਹੈ। ਦਸਤਾਵੇਜ਼ਾਂ ਮੁਤਾਬਿਕ ਇਸ ਪ੍ਰੋਜੈਕਟ ਨੇ ਕੁਝ ਆਟੋਮੇਸ਼ਨ ਨੂੰ ਸ਼ਾਮਲ ਕਰਨ ਤੇ ਵਿਭਾਗਾਂ ਵਿਚਾਲੇ ਵਧੇਰੇ ਅਸਲ ਸਮੇਂ ਦੀ ਜਾਣਕਾਰੀ ਦੇ ਆਦਾਨ ਪ੍ਰਦਾਨ ਦੀ ਆਗਿਆ ਦੇਣ 'ਚ ਮਦਦ ਕੀਤੀ। ਇਸ ਨੇ ਹੋਰ ਸੁਧਾਰਾਂ ਨਾਲ ਹਟਾਉਣ ਦਾ ਆਦੇਸ਼ ਜਾਰੀ ਹੋਣ ਤੇ ਵੈਧ ਕੰਮ ਜਾਂ ਅਧਿਐਨ ਪਰਮਿਟਾਂ ਨੂੰ ਆਪਣੇ ਆਪ ਰੱਦ ਕਰਨ ਦੀ ਸਰਕਾਰ ਦੀ ਯੋਗਤਾ ਦਾ ਵੀ ਨਿਰਮਾਣ ਕੀਤਾ। ਦਸਤਾਵੇਜ਼ਾਂ ਤੋਂ ਪਤਾ ਚੱਲਿਆ ਕਿ IRCC ਦੀ ਅਗਵਾਈ ਦੇ ਵਿੱਚ ਇੱਕ ਵੱਡੇ ਗੋਪਨੀਯਤਾ ਮੁਲਾਂਕਣ ਦੀ ਸ਼ੁਰੂਆਤੀ ਉਮੀਦ ਸੀ, ਪਰ 3 ਸਾਲ ਬਾਅਦ 2022 ਦੇ ਅਖੀਰ 'ਚ IRCC ਨੇ CBSA ਤੇ IRB ਦੋਵਾਂ ਨੂੰ ਸੂਚਿਤ ਕੀਤਾ ਕਿ ਉਹ ਹੁਣ ਪੂਰੇ ਪ੍ਰੋਜੈਕਟ ਲਈ ਇੱਕ PIA ਨਹੀਂ ਕਰ ਰਹੇ ਅਤੇ ਹਰੇਕ ਸਾਥੀ ਆਪਣੇ ਲਈ ਜ਼ਿੰਮੇਵਾਰ ਹੋਵੇਗਾ। ਫਿਰ CBSA ਨੇ ਆਖਿਆ ਕਿ IRCC ਨੇ ਪਹੁੰਚ ਨੂੰ ਬਦਲ ਦਿੱਤਾ ਤੇ ਦਾਇਰੇ ਨੂੰ ਪ੍ਰੋਗਰਾਮ ਪੱਧਰ ਮੁਲਾਂਕਣ ਤੱਕ ਵਧਾ ਦਿੱਤਾ। ਪਿਛਲੇ ਸਾਲ ਇਹ ਪ੍ਰੋਜੈਕਟ ਅਚਾਨਕ ਬੰਦ ਹੋ ਗਿਆ ਤਾਂ CBSA ਨੇ ਆਖਿਆ ਕਿ PIA ਇੱਕ ਬਕਾਇਆ ਮਾਮਲਾ ਸੀ ਤੇ IRCC ਹਜੇ ਵੀ ਉਮੀਦ ਕਰਦਾ ਹੈ ਕਿ ਦੂਜੇ ਭਾਈਵਾਲ ਹਜੇ ਵੀ ਆਪਣੀਆਂ ਗੋਪਨੀਯਤਾ ਯੋਜਨਾਵਾਂ ਨੂੰ ਪੂਰਾ ਕਰਨਗੇ।
ਤੇ ਉਧਰ ਵੈਸਟ ਜੈਟ ਦੀ ਉਡਾਨ ਨੂੰ ਲੈ ਕੇ ਵੱਡੀ ਖਬਰ, ਕੈਰੇਬੀਅਨ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ। ਸੋ ਵੈਸਟ ਜੈਟ ਦੀ ਉਡਾਨ ਲੈਂਡਿੰਗ ਤੋਂ ਬਾਅਦ ਤੁਰੰਤ ਖਾਲੀ ਕਰਵਾਈ ਗਈ। ਲੋਕਾਂ ਨੂੰ ਉਡਾਨ ਦੇ ਵਿੱਚੋਂ ਬਾਹਰ ਸਲਾਈਡ ਕਰਕੇ ਨਿਕਲਦੇ ਹੋਏ ਵੇਖਿਆ ਗਿਆ ਹੈ। ਵੀਡੀਓ ਸੋਸ਼ਲ ਮੀਡੀਆ ਉੱਤੇ ਨਸ਼ਰ ਹੋ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਕੈਰੇਬੀਅਨ ਦੇ ਵਿੱਚ ਐਮਰਜੈਂਸੀ ਲੈਂਡਿੰਗ ਦਾ ਸਾਹਮਣਾ ਵੈਸਟ ਜੈਟ ਨੂੰ ਕਰਨਾ ਪਿਆ। ਵੈਸਟ ਜੈਟ ਦਾ ਕਹਿਣਾ ਹੈ ਕਿ ਇਸ ਘਟਨਾ ਦੇ ਵਿੱਚ ਕੋਈ ਵੀ ਯਾਤਰੀ ਦੇ ਜ਼ਖਮੀ ਹੋਣ ਦੀ ਰਿਪੋਰਟ ਨਹੀਂ ਆਈ। ਬੀਤੀ ਦੁਪਹਿਰ ਨੂੰ ਟੋਰਾਂਟੋ ਤੋਂ ਵੈਸਟ ਜੈਟ ਦੀ ਇੱਕ ਉਡਾਨ ਕੈਰੇਬੀਅਨ ਦੇ ਸੈਂਟ ਮਾਰਟਨ ਦੇ ਵਿੱਚ ਸਖਤ ਲੈਂਡਿੰਗ ਕੀਤੀ ਗਈ, ਜਿਸ ਦੌਰਾਨ ਜਹਾਜ਼ ਨੂੰ ਖਾਲੀ ਕਰਵਾਉਣ ਲਈ ਸਲਾਈਡਾਂ ਨੂੰ ਸਰਗਰਮ ਕੀਤਾ ਗਿਆ। ਕੈਲਗਰੀ ਸਥਿਤ ਵੈਸਟ ਜੈਟ ਨੇ ਇੱਕ ਬਿਆਨ 'ਚ ਕਿਹਾ ਕਿ ਯਾਤਰੀ ਤੇ ਚਾਲਕ ਦਲ ਸੁਰੱਖਿਅਤ ਹੇਠਾਂ ਉਤਰਨ 'ਚ ਕਾਮਯਾਬ ਰਹੇ ਅਤੇ ਉਹਨਾਂ ਨੂੰ ਟਾਪੂ ਹਵਾਈ ਅੱਡੇ ਦੇ ਟਰਮੀਨਲ ਤੇ ਲਿਜਾਂਦਾ ਗਿਆ। ਵੈਸਟ ਜੈਟ ਨੇ ਕਿਹਾ ਕਿ ਐਮਰਜੈਂਸੀ ਸੇਵਾਵਾਂ ਨੇ ਤੁਰੰਤ ਕਾਰਵਾਈ ਕੀਤੀ, ਸਾਵਧਾਨੀ ਵਜੋਂ ਫੋਮ ਤਾਇਨਾਤ ਕੀਤਾ। ਸਾਰੇ ਮਹਿਮਾਨ ਸੁਰੱਖਿਅਤ ਨੇ ਤੇ ਕਿਸੇ ਦੇ ਜ਼ਖਮੀ ਹੋਣ ਦੀ ਰਿਪੋਰਟ ਨਹੀਂ ਹੈ। ਇਹ ਕੈਰੀਅਰ ਇੱਕ ਬੋਇੰਗ 737-800 ਜੈਟ ਚਲਾਉਂਦਾ ਸੀ, ਜੋ ਪ੍ਰਿੰਸੈਸ ਜੂਲੀਆਨਾ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਨਾ ਸੀ। airfleets.net ਦੇ ਅਨੁਸਾਰ ਵੈਸਟ ਜੈਟ ਨੇ 2009 ਚ ਜੈਟ ਦੀ ਡਿਲੀਵਰੀ ਲਈ ਸੀ। ਜਹਾਜ਼ 'ਚ 170 ਤੋਂ ਵੱਧ ਯਾਤਰੀਆਂ ਦੇ ਬੈਠਣ ਦੀ ਸਮਰੱਥਾ ਹੈ, ਲਗਭਗ ਭਰਿਆ ਹੋਇਆ ਸੀ। ਵੈਸਟ ਜੈਟ ਮੁਤਾਬਿਕ ਜਹਾਜ਼ 'ਚ 163 ਲੋਕ ਸਵਾਰ ਸਨ। ਹਵਾਈ ਅੱਡੇ ਨੇ ਇੱਕ ਬਿਆਨ 'ਚ ਕਿਹਾ ਕਿ ਬਹੁਤ ਜ਼ਿਆਦਾ ਸਾਵਧਾਨੀ ਕਾਰਨ ਤਿੰਨ ਵਿਅਕਤੀਆਂ ਨੂੰ ਡਾਕਟਰੀ ਮੁਲਾਂਕਣ ਲਈ ਲਿਜਾਂਦਾ ਗਿਆ ਹੈ। ਕੋਈ ਅੱਗ ਨਹੀਂ ਲੱਗੀ, ਹਾਲਾਂਕਿ ਰਨਵੇ ਦੇ ਨਾਲ ਸੰਪਰਕ ਹੋਣ ਕਾਰਨ ਜਹਾਜ਼ ਦੇ ਸੱਜੇ ਵਿੰਗ ਨੂੰ ਨੁਕਸਾਨ ਪਹੁੰਚਿਆ ਹੈ। ਐਕਸ ਤੇ ਪੋਸਟ ਕੀਤੀ ਗਈ ਵੀਡੀਓਜ਼ ਦੇ ਵਿੱਚ ਯਾਤਰੀਆਂ ਨੂੰ ਸਲਾਈਡਾਂ ਤੋਂ ਹੇਠਾਂ ਜਾਂਦੇ ਹੋਏ ਤੇ ਫਿਰ ਰਨਵੇ ਦੇ ਨਾਲ ਲੱਗਦੇ ਘਾਹ ਵਾਲੇ ਖੇਤਰ ਤੇ ਤੁਰਦੇ ਹੋਏ ਵੇਖਿਆ ਗਿਆ ਹੈ। ਹੋਰ ਫੁਟੇਜ ਤੋਂ ਪਤਾ ਚੱਲਿਆ ਹੈ ਕਿ ਸੱਜੇ ਲੈਂਡਿੰਗ ਗੇਅਰ ਦਾ ਇੱਕ ਹਿੱਸਾ ਰਨਵੇ ਦੇ ਨਾਲ ਟਕਰਾਉਣ ਤੋਂ ਬਾਅਦ ਢਹਿ ਗਿਆ ਜਾਪਦਾ ਹੈ। ਇੱਕ ਯਾਤਰੀ ਨੇ ਫੇਸਬੁੱਕ ਤੇ ਇੱਕ ਵੀਡੀਓ ਪੋਸਟ ਕੀਤੀ, ਜਿਸ 'ਚ ਸੱਜੇ ਪਾਸੇ ਵਾਲੀ ਖਿੜਕੀ ਦਿਖਾਈ ਦੇ ਰਹੀ ਸੀ ਅਤੇ ਜਿਵੇਂ ਹੀ ਕੈਮਰਾ ਅਚਾਨਕ ਹੇਠਾਂ ਵੱਲ ਝੁਕਿਆ ਤਾਂ ਕੈਬਿਨ ਦੇ ਵਿੱਚ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ, ਪਰ ਇਹ ਚੀਕਾਂ ਨਹੀਂ ਸੀ। ਐਤਵਾਰ ਰਾਤ ਨੂੰ ਹਵਾਈ ਅੱਡੇ ਤੋਂ ਲਾਈਵ ਸਟ੍ਰੀਮਿੰਗ ਦੌਰਾਨ ਐਮਰਜੈਂਸੀ ਵਾਹਨ ਲੈਂਡਿੰਗ ਤੋਂ ਕਈ ਘੰਟੇ ਬਾਅਦ ਹੀ ਜਹਾਜ਼ ਦੇ ਕੋਲ ਖੜੇ ਰਹੇ ਅਤੇ ਦਿਨ ਦੇ ਸ਼ੁਰੂ ਤੋਂ ਹੀ ਫੋਗ ਜ਼ਮੀਨ ਤੋਂ ਖਿਸਕ ਗਈ। ਸੇਂਟ ਮਾਰਟਨ ਦੇ ਪ੍ਰਧਾਨ ਮੰਤਰੀ ਲੂਕ ਮਾਰਸੇਲੀਨਾ ਨੇ ਨਿਊਜ਼ ਕਾਨਫਰੰਸ ਦੇ ਵਿੱਚ ਆਖਿਆ, ਸਭ ਤੋਂ ਪਹਿਲਾਂ ਅਸੀਂ ਧੰਨਵਾਦੀ ਹਾਂ, ਵੈਸਟ ਜੈਟ ਫਲਾਈਟ WS2276 ਦੇ ਯਾਤਰੀ ਤੇ ਚਾਲਕ ਦਲ ਸੁਰੱਖਿਅਤ ਨੇ। ਯਾਤਰੀਆਂ, ਹਵਾਬਾਜ਼ੀ ਕਰਮਚਾਰੀਆਂ ਅਤੇ ਆਮ ਲੋਕਾਂ ਦੀ ਸੁਰੱਖਿਆ ਸਾਡੀ ਸਭ ਤੋਂ ਵੱਡੀ ਤਰਜੀਹ ਬਣੀ ਹੋਈ ਹੈ। ਮਾਰਸਲੀਨਾ ਨੇ ਹਵਾਈ ਅੱਡੇ ਦੇ ਫਾਇਰ ਫਾਈਟਰਸ ਤੇ ਸੰਚਾਲਨ ਸਟਾਫ ਦੇ ਨਾਲ-ਨਾਲ ਸੇਂਟ ਮਾਰਟਨ ਦੇ ਸਿਵਲ ਐਵੀਏਸ਼ਨ ਅਥਾਰਟੀ ਦੇ ਹੁੰਗਾਰੇ ਦੀ ਪ੍ਰਸ਼ੰਸਾ ਕੀਤੀ। ਵੈਸਟ ਜੈਟ ਦਾ ਕਹਿਣਾ ਹੈ ਕਿ ਏਅਰਲਾਈਨ ਸਥਾਨਕ ਹਵਾਬਾਜ਼ੀ ਜਾਂਚਕਰਤਾਵਾਂ ਦੇ ਨਾਲ ਸਹਿਯੋਗ ਕਰ ਰਹੀ ਹੈ। ਤੇ ਉਧਰ ਟੋਰਾਂਟੋ ਦਫ਼ਤਰ ਦੇ ਮਕਾਨ ਮਾਲਕਾਂ ਨੇ ਜਗ੍ਹਾ ਦੀ ਮੰਗ ਵਧਣ ਕਾਰਨ ਵੱਡਾ ਕਦਮ ਚੁੱਕਿਆ ਹੈ ਤੇ ਕਿਰਾਏਦਾਰਾਂ ਨੂੰ ਪ੍ਰੋਤਸਾਹਨ ਦੇਣਾ ਘੱਟ ਕਰ ਦਿੱਤਾ ਗਿਆ ਹੈ। ਟੋਰਾਂਟੋ ਦੇ ਵਿੱਚ ਦਫ਼ਤਰਾਂ ਦੀ ਮੰਗ ਵਧ ਰਹੀ ਹੈ, ਯਾਨੀ ਕਿ ਦਫ਼ਤਰਾਂ ਨੂੰ ਕਿਰਾਏ ਤੇ ਲੈਣ ਦੀ ਮੰਗ ਵਧ ਰਹੀ ਹੈ, ਜਿਸ ਕਰਕੇ ਕਿਰਾਏਦਾਰਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ। ਮਕਾਨ ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਪਹਿਲਾਂ ਹੀ ਜਗ੍ਹਾ ਦੀ ਬਹੁਤ ਘਾਟ ਹੈ।
ਟੋਰਾਂਟੋ ਡਾਊਨਟਾਊਨ 'ਚ ਜਗ੍ਹਾ ਦੀ ਮੰਗ ਵਿੱਚ ਤੇਜ਼ੀ ਆਉਣ ਕਾਰਨ ਬਿਜਲੀ ਦਫ਼ਤਰ ਕਿਰਾਏਦਾਰਾਂ ਤੋਂ ਵਾਪਸ ਮਕਾਨ ਮਾਲਕਾਂ ਵੱਲ ਜਾਣ ਲੱਗ ਪਏ ਨੇ। ਟੋਰਾਂਟੋ ਆਫਿਸ ਟਾਵਰ ਦੇ ਮਕਾਨ ਮਾਲਕ ਕਿਰਾਏਦਾਰਾਂ ਨੂੰ ਖਾਲੀ ਦਫ਼ਤਰਾਂ ਵੱਲ ਲੁਭਾਉਣ ਲਈ ਸਾਲਾਂ ਤੋਂ ਦਿੱਤੇ ਜਾ ਰਹੇ ਕੀਮਤੀ ਪ੍ਰੋਤਸਾਹਨਾਂ ਨੂੰ ਘਟਾ ਰਹੇ ਨੇ, ਜਿਸ 'ਚ ਕਈ ਮਹੀਨਿਆਂ ਦਾ ਮੁਫਤ ਕਿਰਾਇਆ ਤੇ ਖਾਲੀ ਜਗ੍ਹਾ ਬਣਾਉਣ ਲਈ ਵਾਧੂ ਨਕਦੀ ਸ਼ਾਮਲ ਹੈ। ਡ੍ਰੀਮ ਆਫਿਸ REIT ਦੇ ਮੁੱਖ ਕਾਰਜਕਾਰੀ ਮਾਈਕਲ ਕੂਪਰ ਨੇ ਕਿਹਾ, "ਅਸੀਂ ਠੋਸ ਸੁਧਾਰ ਦੇਖ ਰਹੇ ਹਾਂ। ਇੱਕ ਸਾਲ ਪਹਿਲਾਂ ਦੇ ਮੁਕਾਬਲੇ 'ਚ ਇਹ ਵੱਡਾ ਬਦਲਾਅ ਹੈ, ਜਦੋਂ ਕਿਰਾਏਦਾਰਾਂ ਕੋਲ ਬਹੁਤ ਸਾਰੇ ਆਪਸ਼ਨ ਸਨ ਤੇ ਦਲਾਲਾਂ ਤੇ ਮਕਾਨ ਮਾਲਕਾਂ ਦੁਆਰਾ ਉਹਨਾਂ ਨੂੰ ਲੁਭਾਇਆ ਜਾ ਰਿਹਾ ਸੀ।" ਅਲਟਸ ਗਰੁੱਪ ਦੇ ਅੰਕੜਿਆਂ ਅਨੁਸਾਰ ਡਾਊਨਟਾਊਨ ਦਫ਼ਤਰੀ ਇਮਾਰਤਾਂ ਦੀ ਉਪਲਬਧਤਾ ਦਰ ਮਾਰਕੀਟਿੰਗ ਕੀਤੀ ਜਾ ਰਹੀ ਹੈ ਅਤੇ ਲੀਜ਼ ਲਈ ਉਪਲਬਧ ਜਗ੍ਹਾ ਦੀ ਮਾਤਰਾ ਸਤੰਬਰ 'ਚ ਘਟ ਕੇ 17.7% ਹੋ ਗਈ ਹੈ। AIFT -0.55% ਪਿਛਲੇ ਸਾਲ ਦੀ ਤੀਜੀ ਤਿਮਾਹੀ 'ਚ 20.4% ਤੋਂ ਘੱਟ ਹੈ। ਕੋਵਿਡ ਮਹਾਮਾਰੀ ਦੇ ਸ਼ੁਰੂ 'ਚ ਕਿਰਾਏਦਾਰ ਜਗ੍ਹਾ ਖਾਲੀ ਕਰਨ ਲਈ ਦੌੜ ਰਹੇ ਸਨ ਤਾਂ ਨਵੀਆਂ ਇਮਾਰਤਾਂ ਦੀ ਮੰਗ ਮਜ਼ਬੂਤ ਰਹੀ, ਜਿਸ ਵਿੱਚ ਨਵੀਨਤਮ ਸਹੂਲਤਾਂ ਤੇ ਟੋਰਾਂਟੋ ਦੇ ਮੁੱਖ ਕਮਿਊਟਰ ਰੇਲਵੇ ਸਟੇਸ਼ਨ ਦੇ ਨੇੜੇ ਵਾਲੀਆਂ ਸਹੂਲਤਾਂ ਸਨ। ਪਰ ਪੁਰਾਣੇ ਦਫ਼ਤਰੀ ਟਾਵਰਾਂ 'ਚ ਅਵੇਲੇਬਿਲਟੀ ਦਰਾਂ ਮੁਕਾਬਲਤਨ ਵੱਧ ਸਨ, ਜਿਸ 'ਚ ਸ਼ਾਨਦਾਰ ਰੈੱਡ ਗ੍ਰੇਨਾਈਟ ਸਕੋਸ਼ੀਆ ਪਲਾਜ਼ਾ ਤੇ ਪ੍ਰਮੁੱਖ ਕਾਮਰਸ ਕੋਰਟ ਸ਼ਾਮਿਲ ਹੈ। ਮਹਾਮਾਰੀ ਦੇ ਸ਼ੁਰੂ 'ਚ ਮਕਾਨ ਮਾਲਕਾਂ ਨੇ ਕਿਰਾਏਦਾਰਾਂ ਨੂੰ ਅਟਰੈਕਟ ਕਰਨ ਤੇ ਉਹਨਾਂ ਨੂੰ ਬਰਕਰਾਰ ਰੱਖਣ ਲਈ ਪ੍ਰੋਤਸਾਹਨ ਦੀ ਵਰਤੋਂ ਕੀਤੀ। ਉਹਨਾਂ ਨੇ ਕਿਰਾਏਦਾਰਾਂ ਨੂੰ ਪ੍ਰਾਪਤ ਕਰਨ ਅਤੇ ਰੱਖਣ ਦੇ ਲਈ ਕਿਰਾਏ ਦੇ ਵਿੱਚ ਬਹੁਤ ਜ਼ਿਆਦਾ ਕਮੀ ਨਹੀਂ ਕੀਤੀ ਅਤੇ ਇਸ ਨੇ ਉਹਨਾਂ ਦੀਆਂ ਇਮਾਰਤਾਂ ਦੀ ਉੱਚ ਕੀਮਤ ਰੱਖਣ ਦੇ ਵਿੱਚ ਮਦਦ ਕੀਤੀ। ਅੱਜ ਮਕਾਨ ਮਾਲਕਾਂ ਨੂੰ ਭਾਰੀ ਪ੍ਰੋਤਸਾਹਨ ਦੇਣ ਦੀ ਲੋੜ ਨਹੀਂ ਹੈ। ਸ਼ੁੱਧ ਪ੍ਰਭਾਵੀ ਕਿਰਾਏ ਫਿਰ ਤੋਂ ਵਧ ਰਹੇ ਨੇ। ਅਲਟਸ ਦੇ ਅੰਕੜਿਆਂ ਦੇ ਅਨੁਸਾਰ ਜੂਨ ਦੇ ਵਿੱਚ ਖਤਮ ਹੋਈ ਦੂਜੀ ਤਿਮਾਹੀ ਲਈ ਔਸਤ ਸ਼ੁੱਧ ਪ੍ਰਭਾਵੀ ਕਿਰਾਇਆਂ ਦੇ ਵਿੱਚ ਵਿੱਤੀ ਜ਼ਿਲ੍ਹੇ ਦੇ ਚੋਟੀ ਦੇ ਦਫ਼ਤਰ ਟਾਵਰਾਂ ਦੇ ਲਈ $30.50 ਪ੍ਰਤੀ ਵਰਗ ਫੁੱਟ ਸ਼ਾਮਲ ਸੀ। 2024 ਦੀ ਇਸੇ ਮਿਆਦ ਦੇ ਵਿੱਚ $25.33 ਤੋਂ 20% ਵੱਧ ਹੈ। ਦੋ ਵੱਡੇ ਕੈਨੇਡੀਅਨ ਬੈਂਕਾਂ, ਰਾਇਲ ਬੈਂਕ ਆਫ ਕੈਨੇਡਾ ਅਤੇ ਬੈਂਕ ਆਫ ਨੋਵਾ ਸਕੋਸ਼ੀਆ ਨੇ ਆਪਣੇ ਸਟਾਫ ਨੂੰ ਦੱਸਿਆ ਹੈ ਕਿ ਉਹ ਕੰਮ ਵਾਲੀ ਥਾਂ ਦੀ ਘਾਟ ਨੂੰ ਪੂਰਾ ਕਰਨ 'ਚ ਮਦਦ ਲਈ ਹੋਰ ਦਫ਼ਤਰੀ ਥਾਂ ਦੀ ਭਾਲ ਕਰ ਰਹੇ ਨੇ। ਦੋ ਸੂਤਰਾਂ ਦੇ ਅਨੁਸਾਰ ਸਕੋਸ਼ੀਆ ਬੈਂਕ ਨੇ 8,50,000 ਤੋਂ 10 ਲੱਖ ਵਰਗ ਫੁੱਟ ਦਫ਼ਤਰੀ ਜਗ੍ਹਾ ਨੂੰ ਲੀਜ਼ ਤੇ ਦੇਣ ਲਈ ਪ੍ਰਸਤਾਵ ਲਈ ਬੇਨਤੀ ਜਾਰੀ ਕੀਤੀ ਹੈ। ਗਲੋਬ ਐਂਡ ਮੇਲ ਨੇ ਉਹਨਾਂ ਦਾ ਨਾਮ ਨਹੀਂ ਦੱਸਿਆ, ਕਿਉਂਕਿ ਇਹ ਮਾਮਲੇ ਤੇ ਜਨਤਕ ਤੌਰ ਤੇ ਚਰਚਾ ਕਰਨ ਲਈ ਅਧਿਕਾਰਿਤ ਨਹੀਂ ਸਨ। RBC ਨੇ ਹਾਲ ਹੀ ਦੇ ਵਿੱਚ ਆਪਣੀ ਰੀਅਲ ਏਸਟੇਟ ਤੇ ਕੰਮ ਕਰਨ ਲਈ ਵਪਾਰਕ ਰੀਅਲ ਏਸਟੇਟ ਫਰਮ CBRE ਨੂੰ ਨਿਯੁਕਤ ਕੀਤਾ ਹੈ। ਫਰਮ ਨੇ ਇਸ ਦੀ ਪੁਸ਼ਟੀ ਕੀਤੀ ਹੈ। ਦੋਵਾਂ ਬੈਂਕਾਂ ਦੇ ਬੁਲਾਰਿਆਂ ਨੇ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਦੋਵੇਂ ਬੈਂਕ, ਬੈਂਕ ਆਫ ਮੌਂਟਰੀਅਲ ਤੇ ਟੋਰਾਂਟੋ ਡੋਮੀਨੀਅਨ ਬੈਂਕ ਦੇ ਨਾਲ ਇਸ ਫਾਲ ਦੇ ਵਿੱਚ ਸਟਾਫ ਨੂੰ ਹਫ਼ਤੇ 'ਚ 4 ਦਿਨ ਦਫ਼ਤਰ 'ਚ ਵਾਪਸ ਆਉਣ ਦੀ ਲੋੜ ਕਰ ਰਹੇ ਨੇ। ਹੋਰ ਮਾਲਕ ਜਿਵੇਂ ਕਿ ਓਨਟਾਰੀਓ ਸਰਕਾਰ ਤੇ ਰੋਜਰਸ ਕਮਿਊਨੀਕੇਸ਼ਨਜ਼ ਇੰਕ ਦੇ ਨਵੇਂ ਸਾਲ ਦੇ ਵਿੱਚ ਹਫ਼ਤੇ 'ਚ 5 ਦਿਨ ਦਫ਼ਤਰ ਦੇ ਵਿੱਚ ਆ ਕੇ ਕੰਮ ਕਰਨ ਵਾਸਤੇ ਜ਼ੋਰ ਦਿੱਤਾ ਹੈ। ਉਧਰ ਅਲਬਰਟਾ ਦੇ ਨੌਜਵਾਨਾਂ ਨੂੰ ਨੌਕਰੀਆਂ ਦੀਆਂ ਸੰਭਾਵਨਾਵਾਂ ਬਾਰੇ ਉਮੀਦ ਗਵਾਉਣੀ ਪੈ ਰਹੀ ਹੈ। ਅਲਬਰਟਾ ਦੇ ਨੌਜਵਾਨ ਇਸ ਗੱਲ ਤੋਂ ਚਿੰਤਿਤ ਨੇ ਕਿ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਬੇਰੁਜ਼ਗਾਰੀ ਨਵੇਂ ਸਿਖਰ ਦੇ ਉੱਤੇ ਪਹੁੰਚ ਗਈ ਹੈ। ਅਰਥ ਸ਼ਾਸਤਰੀ ਵਪਾਰ ਯੁੱਧ ਅਤੇ ਆਬਾਦੀ ਵਾਧੇ ਨੂੰ ਵਧਾਊ ਕਾਰਕਾਂ ਵਜੋਂ ਵੇਖ ਰਹੇ ਨੇ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇੱਕ ਤਾਂ ਟੈਰਿਫ ਯੁੱਧ ਤੇ ਦੂਜਾ ਪੋਪੂਲੇਸ਼ਨ ਦੇ ਵਿੱਚ ਵਾਧਾ, ਇਸ ਕਰਕੇ ਲੋਕਾਂ ਨੂੰ ਹੁਣ ਨੌਕਰੀਆਂ ਗਵਾਉਣੀਆਂ ਪੈ ਰਹੀਆਂ ਨੇ।
19 ਸਾਲਾਂ ਐਵਰੈਡ ਗੁਡਰਿਜ਼ ਲਈ ਨੌਕਰੀ ਦੀ ਭਾਲ ਨੂੰ ਅਸਵੀਕਾਰ ਦੁਆਰਾ ਪਰਿਭਾਸ਼ਿਤ ਕੀਤਾ ਗਿਆ ਹੈ, ਖਾਸ ਕਰਕੇ ਹਾਈ ਸਕੂਲ ਪਾਸ ਆਊਟ ਹੋਣ ਤੋਂ ਬਾਅਦ। ਉਹ ਆਪਣੇ ਮੁਕਾਬਲੇ ਤੋਂ ਪੂਰੀ ਤਰ੍ਹਾਂ ਜਾਣੂ ਹੈ। ਐਡਮਿੰਟਨ ਦੇ ਕਿੰਗਸਵੇ ਮਾਲ ਦੇ ਵਿੱਚ ਇੱਕ ਨੌਕਰੀ ਮੇਲੇ ਦੇ ਵਿੱਚ ਨੌਕਰੀ ਲੱਭਣ ਵਾਲਿਆਂ ਦੀ ਲੰਬੀ ਕਤਾਰ ਦੇ ਵਿੱਚ 19 ਸਾਲਾਂ ਨੌਜਵਾਨ ਵੀ ਖੜਾ ਸੀ। ਗੁਡਰਿਜ਼ ਦਾ ਕਹਿਣਾ ਹੈ ਕਿ ਮੇਰੇ ਕੋਲ ਪ੍ਰਚੂਨ ਵਪਾਰ ਦਾ 1 ਜਾਂ 2 ਸਾਲ ਦਾ ਐਕਸਪੀਰੀਅੰਸ ਹੈ ਤੇ ਨੌਕਰੀਆਂ ਦੀ ਭਾਲ 'ਚ 3 ਸਾਲ ਬੀਤਣ ਦੇ ਬਾਵਜੂਦ ਉਸ ਨੂੰ ਕਿਸੇ ਨੇ ਮੌਕਾ ਨਹੀਂ ਦਿੱਤਾ। ਉਹ ਕਿਸੇ ਵੀ ਨੌਕਰੀ ਦੀ ਭਾਲ 'ਚ ਹੈ ਜੋ ਉਸ ਨੂੰ ਮਿਲ ਸਕੇ ਅਤੇ ਉਹ ਇੱਕ ਵੱਡੀ ਸਫਲਤਾ ਪ੍ਰਾਪਤ ਕਰ ਸਕੇ। ਪੋਸਟ ਸੈਕੰਡਰੀ ਸਿੱਖਿਆ ਦੇ ਲਈ ਕੁਝ ਪੈਸੇ ਬਚਾਉਣ ਦੀ ਵੀ ਉਸ ਦੇ ਵੱਲੋਂ ਉਮੀਦ ਕੀਤੀ ਜਾ ਰਹੀ ਹੈ। ਉਸ ਨੇ ਇੱਕ ਨਿੱਜੀ ਸੁਰੱਖਿਆ ਕੰਪਨੀ 'ਚ ਨੌਕਰੀ ਲਈ ਅਰਜ਼ੀ ਦਿੱਤੀ ਹੈ। ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਾ ਹੈ ਕਿ ਗੁਡਰਿਜ਼ ਦੀ ਕਹਾਣੀ ਬਹੁਤ ਸਾਰੀਆਂ ਕਹਾਣੀਆਂ 'ਚੋਂ ਇੱਕ ਹੈ, ਕਿਉਂਕਿ ਅਲਬਰਟਾ ਦੇਸ਼ ਦੇ ਵਿੱਚ ਸਭ ਤੋਂ ਵੱਡੇ ਨੌਕਰੀਆਂ ਦੇ ਨੁਕਸਾਨ ਦਾ ਸਾਹਮਣਾ ਕਰ ਰਿਹਾ ਹੈ। ਕੋਵਿਡ-19 ਮਹਾਮਾਰੀ ਦੇ ਦੋ ਸਿਖਰ ਸਾਲਾਂ ਨੂੰ ਛੱਡ ਕੇ ਅਲਬਰਟਾ ਦੀ ਬੇਰੁਜ਼ਗਾਰੀ ਦਰ ਅਗਸਤ 2017 ਤੋਂ ਬਾਅਦ ਸਭ ਤੋਂ ਵੱਧ ਹੈ। ਨੌਜਵਾਨਾਂ ਲਈ ਇਹ ਤਸਵੀਰ ਹੋਰ ਵੀ ਸਪਸ਼ਟ ਹੈ। ਕੈਨੇਡਾ 'ਚ ਵਾਪਸ ਆਉਣ ਵਾਲੇ ਵਿਦਿਆਰਥੀਆਂ ਦੇ ਲਈ ਬੇਰੁਜ਼ਗਾਰੀ ਦਰ ਇਸ ਗਰਮੀਆਂ ਦੇ ਵਿੱਚ ਔਸਤਨ ਲਗਭਗ 18% ਰਹੀ ਹੈ। ਇਸ 'ਚ 15 ਤੋਂ 24 ਸਾਲ ਦੀ ਉਮਰ ਦੇ ਨੌਜਵਾਨ ਸ਼ਾਮਿਲ ਨੇ। ਅਲਬਰਟਾ 'ਚ ਇਸ ਗਰਮੀਆਂ 'ਚ ਵਾਪਸ ਆਉਣ ਵਾਲੇ 4 ਵਿਦਿਆਰਥੀਆਂ ਵਿੱਚੋਂ ਲਗਭਗ ਇੱਕ ਨੂੰ ਨੌਕਰੀ ਨਹੀਂ ਮਿਲੀ। ਅੰਕੜੇ ਦੱਸਦੇ ਨੇ ਕਿ 4 'ਚੋਂ ਸਿਰਫ ਇੱਕ ਨੂੰ ਨੌਕਰੀ ਨਾ ਮਿਲਣ ਕਰਕੇ 3 ਨੂੰ ਰੁਜ਼ਗਾਰ ਮਿਲਿਆ ਹੈ। ਪ੍ਰੋਸਪੈਕਟ ਹਿਊਮਨ ਸਰਵਿਸਿਜ਼ ਦੇ ਸੀਨੀਅਰ ਮੈਨੇਜਰ ਡੇਵਿਡ ਬਲੈਕਬਰਨ ਨੇ ਕਿਹਾ ਕਿ ਬਾਜ਼ਾਰ ਮੁਕਾਬਲੇਬਾਜ਼ੀ ਦੇ ਵਿੱਚ ਹੈ, ਨੌਕਰੀਆਂ ਲੱਭਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਪ੍ਰੋਸਪੈਕਟ ਹਿਊਮਨ ਐਡਮਿੰਟਨ ਦੀ ਇੱਕ ਗੈਰ ਮੁਨਾਫਾ ਸੰਸਥਾ ਹੈ ਜੋ ਲੋਕਾਂ ਨੂੰ ਨੌਕਰੀ ਤੇ ਰੱਖਣ 'ਚ ਮਦਦ ਕਰਨ ਲਈ ਡੈਡੀਕੇਟਿਡ ਹੈ। ਬਲੈਕਬਰਨ ਨੇ ਮਾਲ ਰਿਟੇਲਰਾਂ ਨੂੰ ਨੌਕਰੀ ਲੱਭਣ ਵਾਲਿਆਂ ਦੇ ਨਾਲ ਜੋੜਨ ਲਈ ਕਿੰਗਸਵੇ ਨੌਕਰੀ ਮੇਲੇ ਦਾ ਆਯੋਜਨ ਕਰਨ 'ਚ ਮਦਦ ਕੀਤੀ। ਉਹਨਾਂ ਆਖਿਆ ਕਿ ਪਿਛਲੇ ਕੁਝ ਸਾਲਾਂ 'ਚ ਨੌਜਵਾਨਾਂ ਨੂੰ ਆਪਣੇ ਦਰਵਾਜ਼ੇ ਤੇ ਪੈਰ ਰੱਖਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਹੈ। ਡਿਸਜਾਰਡਿਨਸ ਗਰੁੱਪ ਦੇ ਅਰਥਸ਼ਾਸਤਰੀ ਐਲਜੇ ਵੈਲੈਂਸੀਆ ਨੇ ਜਾਰੀ ਕੀਤੀ ਗਈ ਡਿਸਜਾਰਡਿਨਸ ਗਰੁੱਪ ਦੇ ਅਰਥਸ਼ਾਸਤਰੀ ਐਲਜੇ ਵੈਲੈਂਸੀਆ ਨੇ ਕਿਹਾ ਕਿ ਗਿਗ ਵਰਕ ਵਿੱਚ ਵਾਧਾ, ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਤੇਜ਼ੀ ਦੇ ਨਾਲ ਆਬਾਦੀ 'ਚ ਵਾਧਾ, ਇਹ ਸਾਰੇ ਕੈਨੇਡਾ ਦੇ ਸਭ ਤੋਂ ਘੱਟ ਉਮਰ ਦੇ ਕਾਮਿਆਂ ਲਈ ਨੌਕਰੀਆਂ ਦੀਆਂ ਸੰਭਾਵਨਾਵਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ। ਉਹਨਾਂ ਦਲੀਲ ਦਿੱਤੀ ਹੈ ਕਿ ਬੇਰੁਜ਼ਗਾਰੀ ਦੇ ਲੰਮੇ ਸਮੇਂ ਤੱਕ ਰਹਿਣ ਨਾਲ ਕਮਾਈ ਦੀ ਸੰਭਾਵਨਾ, ਕਰੀਅਰ ਦੇ ਵਿਕਾਸ ਤੇ ਕਰਮਚਾਰੀਆਂ ਦੇ ਭਵਿੱਖ ਲਈ ਨੈਟਵਰਕਿੰਗ ਦੇ ਮੌਕਿਆਂ ਤੇ ਅਸਰ ਪੈ ਸਕਦਾ ਹੈ। ਰਿਪੋਰਟ 'ਚ ਕਿਹਾ ਗਿਆ ਹੈ ਕਿ ਸਰਕਾਰ ਨੇ ਨੌਜਵਾਨਾਂ ਲਈ ਚੀਜ਼ਾਂ ਨੂੰ ਬਿਹਤਰ ਬਣਾਉਣ ਦੇ ਉਦੇਸ਼ ਨਾਲ ਪ੍ਰੋਗਰਾਮ ਪੇਸ਼ ਕੀਤੇ ਨੇ ਤੇ ਹੋਰ ਵੀ ਬਹੁਤ ਕੁਝ ਕਰਨ ਦੀ ਲੋੜ ਹੈ। ਅਲਬਰਟਾ ਦੇ ਨੌਕਰੀਆਂ, ਆਰਥਿਕਤਾ, ਵਪਾਰ ਅਤੇ ਇਮੀਗ੍ਰੇਸ਼ਨ ਮੰਤਰਾਲੇ ਦੇ ਬੁਲਾਰੇ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹ ਆਉਣ ਵਾਲੇ ਦਿਨਾਂ ਵਿੱਚ ਨੌਜਵਾਨਾਂ ਦੇ ਰੁਜ਼ਗਾਰ ਪਹਿਲਕਦਮੀਆਂ 'ਚ ਨਿਵੇਸ਼ ਕਰੇਗਾ। ਫੈਡਰਲ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਦੇ ਅਸਥਾਈ ਵਿਦੇਸ਼ੀ ਕਾਮੇ ਪ੍ਰੋਗਰਾਮ ਨੂੰ ਖਤਮ ਕਰਨ ਦੇ ਸੱਦੇ ਵਾਂਗ ਅਲਬਰਟਾ ਸਰਕਾਰ ਨੇ ਵੀ ਇਮੀਗ੍ਰੇਸ਼ਨ ਪ੍ਰਤੀ ਆਟਵਾ ਦੇ ਪਹੁੰਚ ਵੱਲ ਇਸ਼ਾਰਾ ਕੀਤਾ ਹੈ। ਤੇ ਉਧਰ ਉਦਯੋਗ ਸਮੂਹ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਕਾਰਨੀ ਦੇ 370 ਮਿਲੀਅਨ ਡਾਲਰ ਦੇ ਕੈਨੋਲਾ ਪ੍ਰੋਤਸਾਹਨ ਨਿਸ਼ਾਨੇ ਤੋਂ ਸਰਕਾਰ ਖੁੰਝ ਰਹੀ ਹੈ। ਪ੍ਰਧਾਨ ਮੰਤਰੀ ਨੇ ਬੀਤੇ ਹਫ਼ਤੇ ਕੈਨੋਲਾ ਉਤਪਾਦਕਾਂ ਨੂੰ ਚੀਨੀ ਟੈਰਿਫ ਦਾ ਮੁਕਾਬਲਾ ਕਰਨ 'ਚ ਮਦਦ ਕਰਨ ਲਈ ਨਵੇਂ ਫੰਡਿੰਗ ਦਾ ਐਲਾਨ ਕੀਤਾ ਸੀ, ਪਰ ਉਦਯੋਗ ਸਮੂਹਾਂ ਦਾ ਕਹਿਣਾ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਮੁਸ਼ਕਲ ਘੜੀ ਦੇ ਵਿੱਚ ਕੈਨੋਲਾ ਦੇ ਮਾਲਕਾਂ ਨੂੰ ਕਰਨਾ ਕੀ ਚਾਹੀਦਾ ਹੈ ਤੇ ਕੈਨੋਲਾ ਉਤਪਾਦਕਾਂ ਤੇ ਕਿਸਾਨਾਂ ਨੂੰ ਸਰਕਾਰ ਕਿਵੇਂ ਮਦਦ ਕਰ ਰਹੀ ਹੈ, ਇਸ ਬਾਰੇ ਕੋਈ ਪਲਾਨ ਨਹੀਂ ਦਿੱਤਾ ਗਿਆ।
Canada ਦੀ ਕੈਨੋਲਾ ਕੌਂਸਲ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਇਸ ਹਫ਼ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਐਲਾਨਿਆ ਗਿਆ ਨਵਾਂ ਫੰਡਿੰਗ ਇਸ ਗੱਲ ਤੋਂ ਖੁੰਝ ਗਿਆ ਕਿ ਚੀਨੀ ਟੈਰਿਫ ਦੇ ਮੱਦੇਨਜ਼ਰ ਉਦਯੋਗ ਨੂੰ ਇਸ ਸਮੇਂ ਕੀ ਚਾਹੀਦਾ ਹੈ। ਕ੍ਰਿਸ ਡੇਵਿਸਨ ਨੇ ਰੋਜ਼ਮੇਰੀ ਬਾਰਟਨ ਲਾਈਵ ਤੇ ਕਿਹਾ ਕਿ ਸਾਨੂੰ ਨਹੀਂ ਲੱਗਦਾ ਬਾਕੀ ਕੈਨੋਲਾ ਮੁੱਲ ਲੜੀ ਤੇ ਵਿਆਪਕ ਪ੍ਰਭਾਵਾਂ ਦੀ ਸਹੀ ਪਛਾਣ ਹੋਈ ਹੈ ਅਤੇ ਇਸ ਬਾਰੇ ਖਾਸ ਤੌਰ ਤੇ ਕੁਝ ਵੀ ਨਹੀਂ ਕੀਤਾ ਗਿਆ। ਪੀਐਮ ਕਾਰਨੀ ਨੇ ਸ਼ੁੱਕਰਵਾਰ ਨੂੰ ਨਵੇਂ ਬਾਇਓਫਿਊਲ ਉਤਪਾਦਨ ਪ੍ਰੋਤਸਾਹਨ ਪੇਸ਼ ਕਰਨ ਅਤੇ ਘਰੇਲੂ ਕੈਨੋਲਾ ਉਤਪਾਦਕਾਂ ਦੀ ਸਹਾਇਤਾ ਲਈ 370 ਮਿਲੀਅਨ ਡਾਲਰ ਤੋਂ ਵੱਧ ਪ੍ਰਦਾਨ ਕਰਨ ਦਾ ਵਾਅਦਾ ਕੀਤਾ। ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਹੈ ਕਿ ਉਹ ਕੈਨੇਡੀਅਨ ਬਾਇਓਫਿਊਲ ਉਦਯੋਗ ਦੇ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ Canada ਦੇ ਸਾਫ਼ ਫਿਊਲ ਨਿਯਮਾਂ ਦੇ ਵਿੱਚ ਸੋਧ ਕਰਨਗੇ, ਕੈਨੋਲਾ ਉਤਪਾਦਕਾਂ ਦੇ ਲਈ ਕਰਜ਼ੇ ਦੀ ਸੀਮਾ ਵਧਾ ਕੇ 5 ਲੱਖ ਡਾਲਰ ਕਰਨਗੇ ਤੇ ਖੇਤੀਬਾੜੀ ਖੇਤਰਾਂ ਨੂੰ ਸਮਰਥਨ ਦੇਣ ਲਈ ਵਪਾਰ ਵਿਭਿੰਨਤਾ ਉਪਾਵਾਂ 'ਚ ਨਿਵੇਸ਼ ਕਰਨਗੇ। ਇਹ ਉਪਾਅ ਚੀਨ ਵੱਲੋਂ ਪਿਛਲੇ ਮਹੀਨੇ ਕੈਨੇਡੀਅਨ ਕੈਨੋਲਾ ਤੇ 75.8% ਟੈਰਿਫ ਲਗਾਉਣ ਤੋਂ ਬਾਅਦ ਕੀਤੇ ਗਏ ਜਵਾਬ 'ਚ ਸੀ। ਇਸ ਕਦਮ ਨੂੰ ਵਿਆਪਕ ਤੌਰ ਤੇ Canada ਦੇ ਚੀਨੀ ਇਲੈਕਟ੍ਰਿਕ ਵਾਹਨਾਂ ਤੇ 100% ਟੈਰਿਫ ਦੇ ਜਵਾਬ 'ਚ ਇੱਕ ਜਵਾਬੀ ਹਮਲੇ ਵਜੋਂ ਦੇਖਿਆ ਜਾ ਰਿਹਾ ਹੈ। ਡੇਵਿਸਨ ਨੇ ਹੋਸਟ ਰੋਜ਼ਮੈਰੀ ਬਾਰਟਨ ਨੂੰ ਦੱਸਿਆ ਕਿ ਕੈਨੋਲਾ ਉਦਯੋਗ ਸਬਸਿਡੀਆਂ ਬਾਰੇ ਨਹੀਂ ਹੈ ਤੇ ਨਾ ਹੀ ਸਬਸਿਡੀਆਂ ਦੀ ਭਾਲ ਕਰ ਰਿਹਾ ਹੈ। ਉਹਨਾਂ ਆਖਿਆ ਕਿ ਇਹ ਟੈਰਿਫ ਜਿੰਨਾ ਚਿਰ ਲਾਗੂ ਰਹਿਣਗੇ, ਉਨਾ ਹੀ ਮਹੱਤਵਪੂਰਨ, ਉਨਾ ਹੀ ਜ਼ਿਆਦਾ ਨਕਾਰਾਤਮਕ ਪ੍ਰਭਾਵ ਉਨਾ ਹੀ ਜ਼ਿਆਦਾ ਵਿਆਪਕ ਹੋਵੇਗਾ। ਸਸਕੇਚੁਆਨ ਆਧਾਰਿਤ ਕੈਨੋਲਾ ਕਿਸਾਨ ਰੌਬ ਸਟੋਨ ਨੇ ਅੰਦਾਜ਼ਾ ਲਗਾਇਆ ਹੈ ਕਿ ਜੇਕਰ Canada ਚੀਨ ਵਪਾਰ ਯੁੱਧ ਕਾਰਨ ਉਸ ਨੂੰ $1 ਪ੍ਰਤੀ ਬੁਸ਼ਲ ਦਾ ਨੁਕਸਾਨ ਹੋਇਆ, ਤਾਂ ਇਸ ਸਾਲ ਉਸ ਦੇ ਫਾਰਮ ਨੂੰ ਕੈਨੋਲਾ ਉਤਪਾਦਨ ਤੇ 1.5 ਲੱਖ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਉਹ Canada ਦੇ ਯੋਜਨਾਬੱਧ ਬਾਇਓਫਿਊਲ ਨਿਵੇਸ਼ਾਂ ਦੀ ਸ਼ਲਾਘਾ ਕਰਦੇ ਨੇ, ਪਰ ਸਟੋਨ ਨੇ ਕਿਹਾ ਹੈ ਕਿ ਉਹ ਇਸ ਸਧਾਰਨ ਮੁੱਦੇ ਨੂੰ ਨਹੀਂ ਬਦਲ ਸਕਦੇ ਕਿ ਚੀਨ Canada ਦਾ ਸਭ ਤੋਂ ਵੱਡਾ ਕੈਨੋਲਾ ਬਾਜ਼ਾਰ ਹੈ। ਇਸ ਸਮੇਂ ਸਟੋਨ ਮੁਤਾਬਿਕ ਉਹ ਕੈਨੋਲਾ ਉਗਾਉਣ ਤੇ ਰੋਕ ਨਹੀਂ ਲਗਾ ਸਕਦਾ, ਕਿਉਂਕਿ ਅਗਲੇ ਸਾਲ ਦੇ ਫਸਲੀ ਚੱਕਰ ਲਈ ਯੋਜਨਾਵਾਂ ਪਹਿਲਾਂ ਹੀ ਨਿਰਧਾਰਿਤ ਨੇ। ਪਰ ਉਹਨਾਂ ਆਖਿਆ ਹੈ ਕਿ ਉਸ ਨੂੰ ਹਜੇ ਵੀ ਸੰਘੀ ਸਰਕਾਰ ਤੇ ਚੱਲ ਰਹੇ ਵਪਾਰੀ ਯੁੱਧ ਨੂੰ ਹੱਲ ਕਰਨ ਲਈ ਭਰੋਸਾ ਹੈ। ਚੀਨ ਨੇ ਐਲਾਨ ਕੀਤਾ ਹੈ ਕਿ ਉਹ ਕੈਨੇਡੀਅਨ ਕੈਨੋਲਾ ਆਯਾਤ ਦੀ ਜਾਂਚ ਨੂੰ ਵਧਾ ਰਿਹਾ ਹੈ। ਦੋਵਾਂ ਦੇਸ਼ਾਂ ਵਿਚਾਲੇ ਗੱਲਬਾਤ ਲਈ 6 ਮਹੀਨੇ ਹੋਰ ਸਮਾਂ ਦਿੱਤਾ ਗਿਆ ਹੈ। ਇੱਕ ਬਿਆਨ ਦੇ ਵਿੱਚ ਦੱਸਿਆ ਗਿਆ ਹੈ ਕਿ ਵਣਜ ਮੰਤਰਾਲੇ ਨੇ ਆਖਿਆ ਹੈ, ਐਂਟੀ ਡੰਪਿੰਗ ਜਾਂਚ ਹੁਣ 9 ਮਾਰਚ 2026 ਤੱਕ ਚੱਲੇਗੀ। ਮਾਮਲੇ ਦੀ ਗੁੰਝਲਤਾ ਦਾ ਹਵਾਲਾ ਦਿੱਤਾ ਗਿਆ ਹੈ। ਇਹ ਐਲਾਨ ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਤੇ ਪੀਐਮ ਕਾਰਨੀ ਦੇ ਸੰਸਦੀ ਸਕੱਤਰ ਕੋਰੀ ਬਲੌਇਸ ਦੇ ਅਧਿਕਾਰੀਆਂ ਨਾਲ ਮੁਲਾਕਾਤ ਕਰਨ ਤੇ ਵਪਾਰਕ ਮੁੱਦਿਆਂ ਤੇ ਚਰਚਾ ਕਰਨ ਲਈ ਚੀਨ ਜਾਣ ਤੋਂ ਥੋੜੀ ਦੇਰ ਪਹਿਲਾਂ ਆਇਆ ਹੈ। ਤੇ ਦੂਜੇ ਪਾਸੇ Canada ਤੋਂ ਅਮਰੀਕਾ ਡੰਕੀ ਲਗਾ ਕੇ ਆਉਣ ਵਾਲਿਆਂ ਨੂੰ ਸਾਵਧਾਨ ਰਹਿਣ ਵਾਸਤੇ ਆਖਿਆ ਗਿਆ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਵੱਡੀਆਂ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। Canada ਤੋਂ ਜਿਹੜੇ ਵੀ ਲੋਕ ਡੌਂਕੀ ਲਗਾ ਕੇ ਅਮਰੀਕਾ ਜਾ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਯੂਐਸ ਸਰਕਾਰ ਦਾ ਕੋਈ ਪਹਿਲਾ ਕਦਮ ਨਹੀਂ ਹੈ। ਹੁਣ ਡੌਂਕਰਾਂ ਦੇ ਵਿਰੁੱਧ ਵੱਡੀਆਂ ਕਾਰਵਾਈਆਂ ਹੋਣਗੀਆਂ। ਭਾਵ ਇਹ ਕਿ ਜਿਹੜੇ ਡੌਂਕੀ ਲਗਾ ਕੇ ਜਾਂਦੇ ਨੇ ਉਹ ਤੇ ਜਿਹੜੇ ਉਹਨਾਂ ਦੀ ਡੌਂਕੀ ਲਗਵਾਉਂਦੇ ਨੇ, ਉਹਨਾਂ ਦੀ ਵੀ ਹੁਣ ਖੈਰ ਨਹੀਂ।
ਗੈਰ ਕਾਨੂੰਨੀ ਪ੍ਰਵਾਸੀਆਂ ਦੀ ਫੜੋ-ਫੜੀ ਦਰਮਿਆਨ ਟਰੰਪ ਸਰਕਾਰ ਨੇ ਡੌਂਕਰਾਂ ਵਿਰੁੱਧ ਵੱਡੀ ਕਾਰਵਾਈ ਕਰਨ ਦਾ ਐਲਾਨ ਕੀਤਾ ਹੈ ਅਤੇ ਹੁਣ Joint Task Force Canadian border ਵੱਲ ਵੀ ਧਿਆਨ ਕੇਂਦਰਿਤ ਕਰੇਗੀ, ਜਿੱਥੇ ਵੱਡੀ ਗਿਣਤੀ 'ਚ ਪ੍ਰਵਾਸੀਆਂ ਦੇ ਅਮਰੀਕਾ ਦਾਖਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਅਮਰੀਕਾ ਦੀ ਅਟਾਰਨੀ ਜਨਰਲ ਪੈਮ ਬੌਂਡੀ ਨੇ ਕਿਹਾ ਹੈ ਕਿ ਮਨੁੱਖੀ ਤਸਕਰ 40-40 ਹਜ਼ਾਰ ਡਾਲਰ ਦੀ ਰਕਮ ਲੈ ਕੇ ਪ੍ਰਵਾਸੀਆਂ ਨੂੰ ਬਾਰਡਰ ਪਾਰ ਕਰਾਉਂਦੇ ਨੇ ਤੇ ਇਸ ਧੰਦੇ ਰਾਹੀਂ ਮੋਟੀ ਕਮਾਈ ਕੀਤੀ ਜਾ ਰਹੀ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਡੋਨਾਲਡ ਟਰੰਪ ਦੇ ਸੱਤਾ 'ਚ ਆਉਣ ਮਗਰੋਂ 56 ਡੌਂਕਰਾਂ ਵਿਰੁੱਧ ਕਾਰਵਾਈ ਕੀਤੀ ਜਾ ਚੁੱਕੀ ਹੈ, ਪਰ ਹੁਣ ਕੈਨੇਡੀਅਨ ਬਾਰਡਰ ਪ੍ਰਵਾਸੀਆਂ ਦਾ ਲਾਂਘਾ ਬਣ ਗਿਆ ਹੈ। ਕਾਬਿਲੇ ਗੌਰ ਹੈ ਕਿ ਅਮਰੀਕਾ ਦੀ ਅਟਾਰਨੀ ਜਨਰਲ ਨੇ ਪਿਛਲੇ ਦਿਨੀਂ ਕੈਨੇਡਾ ਦੇ ਨਿਆਂ ਮੰਤਰੀ ਸ਼ੌਨ ਫਰੇਜ਼ਰ, ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਅਤੇ ਫੈਂਟਨਿਲ ਜ਼ਾਰ ਕੈਵਿਨ ਬ੍ਰੋਜ਼ੋ ਦੇ ਨਾਲ ਮੁਲਾਕਾਤ ਦੌਰਾਨ ਆਪਣੀਆਂ ਚਿੰਤਾਵਾਂ ਜ਼ਾਹਰ ਕੀਤੀਆਂ। ਭਾਵੇਂ ਕੈਨੇਡਾ ਸਰਕਾਰ ਕੌਮਾਂਤਰੀ ਸਰਹੱਦ ਰਾਹੀਂ ਮਨੁੱਖੀ ਤਸਕਰੀ ਅਤੇ ਨਸ਼ਿਆਂ ਦੀ ਤਸਕਰੀ ਰੋਕਣ ਦੇ ਭਰਪੂਰ ਉਪਰਾਲੇ ਕਰ ਚੁੱਕੀ ਹੈ, ਪਰ ਟਰੰਪ ਸਰਕਾਰ ਨੇ ਪਨਾਮਾ ਅਤੇ ਕੋਲੰਬੀਆ ਵਰਗੇ ਮੁਲਕਾਂ ਤੱਕ ਕਾਰਵਾਈ ਕਰ ਰਹੀ ਜੁਆਇੰਟ ਟਾਸਕ ਫੋਰਸ ਅਲਫਾ ਨੂੰ ਕੈਨੇਡੀਅਨ ਬਾਰਡਰ ਦੀ ਜ਼ਿੰਮੇਵਾਰੀ ਦੇਣ ਦਾ ਫੈਸਲਾ ਕਰ ਲਿਆ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਟਰੰਪ ਸਰਕਾਰ ਦਾ ਤਾਜ਼ਾ ਕਦਮ ਕੈਨੇਡਾ ਦੇ ਰਸਤੇ ਦਾਖਲ ਹੋਣ ਵਾਲੇ ਗੈਰਕਾਨੂੰਨੀ ਪ੍ਰਵਾਸੀਆਂ ਲਈ ਵੱਡੀ ਮਾਰ ਕਰ ਸਕਦਾ ਹੈ। ਜੋ ਬਾਈਡਨ ਦੇ ਕਾਰਜਕਾਲ ਵੇਲੇ ਕੈਨੇਡਾ ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦਾ ਸਾਲਾਨਾ ਅੰਕੜਾ 2 ਲੱਖ ਦੇ ਨੇੜੇ ਪਹੁੰਚਦਾ ਨਜ਼ਰ ਆਇਆ। ਅਮਰੀਕਾ 'ਚ ਗੈਰਕਾਨੂੰਨੀ ਪ੍ਰਵਾਸੀਆਂ ਵਿਰੁੱਧ ਹੋ ਰਹੀ ਕਾਰਵਾਈ ਨੂੰ ਵੇਖਦਿਆਂ ਕੈਨੇਡਾ ਵਾਲੇ ਪਾਸਿਓਂ ਵੱਡੇ ਝੁੰਡ ਆਉਂਦੇ ਨਜ਼ਰ ਨਹੀਂ ਆਉਂਦੇ, ਪਰ ਟਰੰਪ ਸਰਕਾਰ ਦਾ ਮੰਨਣਾ ਹੈ ਕਿ ਉੱਤਰੀ ਸਰਹੱਦ ਤੋਂ ਹਾਲੇ ਵੀ ਵੱਡੇ ਪੱਧਰ ਤੇ ਮਨੁੱਖੀ ਤਸਕਰੀ ਹੋ ਰਹੀ ਹੈ। ਚੇਤੇ ਰਹੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਫੈਂਟਨਿਲ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਆਮਦ ਦਾ ਬਹਾਨਾ ਬਣਾਉਂਦਿਆਂ ਕੈਨੇਡਾ ਤੇ 35% ਟੈਰਿਫ ਲਾਗੂ ਕੀਤੇ ਜਾ ਚੁੱਕੇ ਨੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।